ਫਗਵਾੜਾ ਦੀ ਛੱਜ ਕਲੋਨੀ ਦੇ ਰਹਿਣ ਵਾਲੇ ਇੱਕ ਪਰਿਵਾਰ ਨੇ ਕਲੋਨੀ ਵਿੱਚ ਹੀ ਰਹਿਣ ਵਾਲੇ ਚਾਰ ਵਿਅਕਤੀਆਂ ਉੱਪਰ ਘਰ ਦੀ ਭੰਨਤੋੜ ਕਰਨ ਅਤੇ ਮਾਰਕੁੱਟ ਕਰਨ ਦੇ ਗੰਭੀਰ ਦੋਸ਼ ਲਗਾਏ ਨੇ। ਇਸ ਸੰਬੰਧੀ ਗੱਲਬਾਤ ਕਰਦਿਆਂ ਚੰਦਰਾਮ ਅਤੇ ਹੋਰਨਾਂ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਕਲੋਨੀ ਵਿੱਚ ਰਹਿਣ ਵਾਲੇ ਚਾਰ ਵਿਅਕਤੀਆਂ ਨੇ ਬਿਨਾਂ ਕਿਸੇ ਰੰਜਿਸ਼ ਦੇ ਚੱਲਦਿਆਂ ਜਿੱਥੇ ਘਰ ਵਿੱਚ ਦਾਖਲ ਹੋ ਕੇ ਘਰ ਦੇ ਸਮਾਨ ਦੀ ਭੰਨਤੋੜ ਕੀਤੀ, ਉੱਥੇ ਹੀ ਉਹਨਾਂ ਨਾਲ ਮਾਰਕੁੱਟ ਵੀ ਕੀਤੀ। ਉਹਨਾਂ ਕਿਹਾ ਕਿ ਉਕਤ ਵਿਅਕਤੀਆਂ ਵੱਲੋਂ ਪਹਿਲਾਂ ਵੀ ਉਹਨਾਂ ਤੇ ਹਮਲਾ ਕੀਤਾ ਗਿਆ ਸੀ ਤੇ ਮੁੜ ਤੋਂ ਬਿਨਾਂ ਕਿਸੇ ਕਾਰਨ ਇਹ ਹਮਲਾ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਇਸ ਹਮਲੇ ਦੌਰਾਨ ਉਹਨਾਂ ਦਾ ਭਾਰੀ ਨੁਕਸਾਨ ਹੋ ਗਿਆ, ਜਿਸ ਸੰਬੰਧੀ ਫਗਵਾੜਾ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਦੇ ਹੋਏ ਨੁਕਸਾਨ ਦੀ ਭਰਪਾਈ ਕਰਵਾਈ ਜਾਵੇ।
ਕੀ ਮਾਮਲਾ ਕੀ ਹੈ ਜਿਹੜਾ ਦੇਰ ਰਾਤ ਤੁਹਾਡੇ ਨਾਲ ਹੋਇਆ?
ਮਾਮਲੇ ਦਾ ਪਤਾ ਨਹੀਂ ਜੀ, ਮੈਂ ਇੱਥੇ ਬਾਹਰ ਨਿਕਲ ਕੇ ਆਇਆ, ਇਹਨਾਂ ਦੇ ਘਰ 'ਚ ਤਾਂ ਕੋਈ ਜਵਾਕ ਨਹੀਂ ਸੀ, ਇੱਕ ਕੁੜੀ ਇੱਥੇ ਖੜੀ ਸੀ ਪੌੜੀਆਂ ਦੇ ਵਿੱਚ, ਉਹ ਇੱਟਾਂ ਲੈ ਕੇ ਇੱਥੇ ਆਹ ਚੜੇ ਹੋਏ ਆ ਉੱਪਰ। ਮੈਂ ਰੋਕੀ ਜਾਂਦਾ, ਮੈਂ ਕਿਹਾ ਰੁਕ ਜਾਓ, ਰੁਕ ਜਾਓ, ਰੁਕ ਜਾਓ, ਨਾ ਇੱਟ ਨਾ ਚਲਾਉਣਾ, ਇੱਟ ਨਾ ਚਲਾਉਣਾ, ਠੀਕ ਆ ਕਿ ਨਹੀਂ? ਉਹਨਾਂ ਨੇ ਬੋਲਦੀ ਬੋਲਦੀ ਮੈਨੂੰ ਕਹਿੰਦੇ ਪਰਾਂ ਹੋ ਜਾ, ਨਹੀਂ ਤੇਰੇ ਮਾਰਨੀ ਆ ਇੱਟ। ਆਹ ਸਾਰੇ ਦਰਵਾਜ਼ੇ ਦਰਵੂਜੇ ਉਹਨਾਂ ਨੇ ਸਾਰੇ ਮੇਰੇ ਅੱਖਾਂ ਦੇ ਸਾਹਮਣੇ ਭੰਨੇ ਆ ਜੀ। ਆਹ ਸਾਰੇ ਦਰਵਾਜ਼ੇ, ਆਹ ਸੀੜੀਆਂ ਹੈ ਜੀ।
ਕਿੰਨੇ ਵਿਅਕਤੀ ਸੀਗੇ ਜੀ ਜਿਨ੍ਹਾਂ ਨੇ ਜਿਨ- ਜਿਨ੍ਹਾਂ ਨੇ ਹਮਲਾ ਕੀਤਾ, ਕਿੰਨੇ ਵਿਅਕਤੀ ਸੀਗੇ?
ਇਹ ਚਾਰ ਜਾਣੇ ਆਗੇ, ਉਹਦਾ ਮੁੰਡੇ ਦੋ ਆ, ਉਹ ਦੋ ਭਾਈ ਆ ਜਿਨ੍ਹਾਂ ਨੇ ਇੱਥੇ ਹਮਲੇ ਚਲਾਏ, ਇੱਟਾਂ ਚਲਾਈਆਂ।
ਕੋਈ ਨਾਮ ਵਗੈਰਾ ਹੈ ਉਹਨਾਂ ਦੇ ਦੋਵਾਂ ਦੇ?
ਇੱਕ ਦਾ ਨਾਂ ਕਿਸ਼ਨ ਆ, ਇੱਕ ਦਾ ਨਾਂ ਜਾਨੀ ਆ ਜੀ।
ਤੇ ਕੋਈ ਕੈਮਰਿਆਂ 'ਚ ਵੀ ਆਏ ਆ?
ਹੈਂ, ਕੈਮਰਿਆਂ ਦੇ ਵਿੱਚ ਤਾਂ ਹੁਣ ਇੱਥੇ ਕੈਮਰੇ ਵਾਲਿਆਂ ਨੂੰ ਪਤਾ ਹੋਊਗਾ, ਸਾਡੇ ਤਾਂ ਇੱਕ ਛੋਟੇ ਜਿਹੇ ਬੱਚੇ ਜਿਹੇ ਨੇ ਵੀਡੀਓ ਬਣਾ ਲਈ ਉਹਨਾਂ ਦੀ, ਥੋੜ੍ਹੀ ਜਿਹੀ ਬਣੀ ਆ ਉਹਨਾਂ ਦੇ, ਪਰ ਉਦੋਂ ਕਿਸੇ ਨੂੰ ਹੋਸ਼ ਨਹੀਂ ਰਹਿੰਦਾ।
ਕਿ- ਕੈਮਰਾ ਇਹ ਇਹ ਹਮਲਾ ਕਿੰਨੇ ਕੁ ਵਜੇ ਹੋਇਆ ਰਾਤੀ?
ਇਹ ਬਾਰਾਂ ਕੁ ਵਜੇ ਦਾ ਟਾਈਮ ਹੋਣਾ ਮੇਰਾ ਖਿਆਲ।
ਸਾਡੇ ਨਾ ਇਹ ਬੀੜੀਆਂ ਲੈਣ ਗਏ ਸੀ ਘਰ ਦੇ ਘਰ ਦੇ ਬੀੜੀਆਂ ਲੈਣ ਗਏ ਸੀ ਤੇ ਉਧਰੋਂ ਇਹ ਬੋਲਦੇ ਦੋਨੇ ਆਏ ਘਰੇ ਤੇ ਮੈਨੇ ਇਹੀ ਕਹਿਤਾ, ਮੈਂ ਕਿਹਾ ਭਾਜੀ ਕੀ ਗੱਲ ਹੋਈ, ਕਿਸ਼ਨ ਕੀ ਗੱਲ ਹੋਈ, ਕੀ ਗੱਲ ਹੋਈ, ਕੀ ਗੱਲ, ਤੇ ਇਹਦੇ ਆ ਕੇ ਨਾ ਥੱਪੜ ਮੁੱਕੇ ਮਾਰ ਲੱਗ ਗਿਆ। ਫਿਰ ਉਧਰ ਸਾਰੇ ਇਕੱਠੇ ਹੋ ਕੇ ਸਾਨੂੰ ਐਂ ਢਾਹ ਲਿਆ ਉਹਨਾਂ ਨੇ, ਕੱਪੜੇ ਕੁੱਪੜੇ ਪਾੜ ਕੇ ਉਧਰ ਮੇਰੀ ਕੁੜੀ ਨੂੰ ਢਾਹ ਗਏ, ਕੁੜੀ ਦੇ ਨਿਆਣਾ ਹੋਣ ਵਾਲਾ ਤੇ ਇਹਨੂੰ ਮਾਰ ਕੇ ਕੁੜੀ ਨੂੰ ਮੇਰੀ ਨੂੰ, ਤੇ ਸਾਰੇ ਉੱਤੇ ਆ ਚੜ ਕੇ ਇੱਟਾਂ ਵੱਟੇ ਨਾਲ ਮੇਰੇ ਘਰ ਭੰਨ ਗਏ ਸਾਰੇ ਹੀ।
ਕਿੰਨਾ ਕੁ ਨੁਕਸਾਨ ਕਰ ਗਏ?
ਬਹੁਤ ਨੁਕਸਾਨ ਹੋਇਆ।
ਹੈਂਜੀ?
ਦੋ ਤਿੰਨ ਸੀੜੀਆਂ ਭੰਨ ਗਏ, ਸਾਰਾ ਅੰਦਰ ਰਸੋਈਆਂ ਬਾਥਰੂਮ ਸਾਰੇ ਭੰਨ ਗਏ, ਜੋ ਵੀ ਹੈਗਾ ਸਾਰਾ ਭੰਨ ਗਏ ਮੇਰੇ ਦਰਵਾਜ਼ੇ ਬੂਹੇ।
ਤੇ ਕੋਈ
ਇਹ ਦੋ ਤਿੰਨ ਵਾਰੀ ਹੋ ਗਈ, ਇੱਕ ਵਾਰੀ ਨਹੀਂ ਹੋਇਆ, ਦੋ ਤਿੰਨ ਵਾਰੀ ਹੋ ਗਈ। ਘਰੇ ਹਮਲਾ ਕਰਦੇ ਆ, ਜਦੋਂ ਵੀ ਕਰਦੇ ਘਰੇ ਹਮਲਾ ਕਰਦੇ ਆ ਕੇ।
ਤੇ ਕੱਲ੍ਹ ਹੀ ਕਰਦੇ ਇਹ?
ਸਾਡੇ ਨਾਲ ਤਾਂ ਕੋਈ ਬੈਰ ਹੀ ਨਹੀਂ ਹੈਗਾ ਤੇ ਹਮਲਾ ਸਾਡੇ ਨਾਲ ਕਿਉਂ ਕਰਨਗੇ?
ਕਿੰਨੇ ਲੋਕਾਂ ਨੇ ਹਮਲਾ ਕੀਤਾ?
ਇਹ ਚਾਰ ਜਾਣੇ ਆ ਜੀ, ਇੱਕ ਸੋਨਾ, ਇੱਕ ਜੀਰਾ, ਇੱਕ ਕਿਸ਼ਨ, ਇੱਕ ਜਾਨੀ ਆ।
ਕਿੰਨੇ ਵਜੇ ਇਹ ਹਮਲਾ ਹੋਇਆ?
ਇਹ ਬਾਰਾਂ ਵਜੇ ਹੋਇਆ ਹਮਲਾ ਜੀ। ਸਾਨੂੰ ਤਾਂ ਇੰਨੀ ਗੱਲ ਦਾ ਪਤਾ ਹੀ ਨਹੀਂ ਵੀ ਕੀ ਹੋਈ ਆ।
ਕੋਈ ਸੀਸੀਟੀ ਕੋਈ ਸੀਸੀਟੀ
ਸੱਜ ਕਲੋਨੀ ਦੇ ਆ ਜੀ, ਉਹ ਪਿੱਛੇ ਰਹਿੰਦੇ ਆ ਗਲੀ 'ਚ ਸਾਡੇ।
ਤੇ ਕੋਈ ਪੁਰਾਣੀ ਰੰਜਿਸ਼ ਹੈ ਜਿਹੜੀ ਲੜਾਈ ਬਾਰ-ਬਾਰ?
ਨਹੀਂ, ਕੋਈ ਸਾਡੇ ਨਾਲ ਨਹੀਂ ਏਦਾਂ ਦੀ ਹੈਗੀ।
ਫਿਰ ਲੜਾਈ ਰਾਤੀ
ਪਤਾ ਨਹੀਂ ਕਾਹਦੀ ਸਾਡੇ ਨਾਲ ਦੁਸ਼ਮਣੀ ਕੱਢਦੇ ਆ ਉਹ। ਇਹ ਆਏ ਕਦੇ ਤਿੰਨ ਵਾਰੀ ਹੋ ਗਿਆ ਸਾਡੇ ਨਾਲ ਏਦਾਂ।
ਰਾਤੀ ਕੱਲ੍ਹ ਹੀ ਲੜਾਈ ਰਾਤੀ ਕੱਲ੍ਹ ਹੀ ਲੜਾਈ ਹੋਈ ਫਿਰ?
ਇਹ ਸ਼ਰਾਬ ਪੀਤੀ ਹੋਈ ਸੀ ਉਹਨਾਂ ਨੇ।
ਉਧਰ ਦੂਸਰੀ ਧਿਰ ਦੇ ਵਿਅਕਤੀ ਨੇ ਵੀ ਆਪਣੇ ਉੱਪਰ ਲੱਗੇ ਇਹਨਾਂ ਦੋਸ਼ਾਂ ਨੂੰ ਸਿਰੇ ਤੋਂ ਖਾਰਜ ਕੀਤਾ ਹੈ। ਉਨ੍ਹਾਂ ਕਿਹਾ ਕਿ ਉਕਤ ਵਿਅਕਤੀਆਂ ਵੱਲੋਂ ਉਨ੍ਹਾਂ ਤੇ ਹਮਲਾ ਕੀਤਾ ਗਿਆ ਹੈ।
ਹਾਂਜੀ, ਆਪਣਾ?
ਕਿਸ਼ਨ।
ਹਾਂਜੀ।
ਕਿਸ਼ਨ।
ਹਾਂਜੀ ਕਿਸ਼ਨ ਜੀ, ਇੱਕ ਨਾਲ ਤੁਹਾਡੇ ਦੋ ਘਰ ਛੱਡ ਕੇ ਕੋਈ ਉਹਨਾਂ ਨੇ ਇੱਕ ਤੁਹਾਡੇ 'ਤੇ ਆਰੋਪ ਲਾਏ ਆ ਰਾਤ ਦੇ ਕਿ ਸਾਡੇ ਘਰ ਦੇ ਵਿੱਚ ਆ ਕੇ ਹਮਲਾ ਕੀਤਾ ਇਹਨਾਂ ਨੇ। ਕੀ ਮਾਮਲਾ ਕੀ ਹੈ ਸਰ ਇਹ?
ਦੇਖੋ ਜੀ, ਗੱਲ ਇਹ ਮਾਮਲਾ ਇਹ ਹੈ ਜੀ, ਅੱਜ ਤੋਂ ਦੋ ਦਿਨ ਪਹਿਲਾਂ ਸੜਕ 'ਤੇ ਮੇਰੇ ਭਰਾ ਦੇ ਥੱਪੜ ਮਾਰੇ ਆ ਸ਼ਾਮੂ ਨੇ, ਅਤੇ ਉਦੋਂ ਬਾਅਦ 'ਚੋਂ ਦੋ ਦਿਨ ਬਾਅਦ ਦੇ ਵਿੱਚ ਆ ਕੇ ਰਾਤ ਦੀ ਗੱਲ ਆ, ਰਾਤੀ ਅਸੀਂ ਇੱਥੇ ਬੈਠੇ ਸੀ ਘਰ ਦੇ ਘਰ ਦੇ ਵਿੱਚ, ਆਪਣੇ ਘਰ ਦੇ ਵਿੱਚ ਰੋਟੀ ਖਾ ਰਹੇ ਸੀ ਅਤੇ ਇਹ ਆਇਆ ਬੰਦਾ, ਆ ਕੇ ਬਹਿ ਗਿਆ। ਆਪਾਂ ਕੋਈ ਗੁੱਸੇ ਗਿਲੇ ਵਾਲੀ ਗੱਲ ਨਹੀਂ ਕੀਤੀ। ਇਹ ਬੰਦੇ ਨੇ ਉਦੋਂ ਬਾਅਦ ਦੇ ਵਿੱਚ ਮੈਨੂੰ ਕਹਿ ਤਾ ਜੇ ਤੇਰੇ 'ਚ ਦਮ ਆ, ਮੇਰੇ ਘਰੇ ਬਹਿ ਕੇ ਧਮਕੀ ਦੇ ਕੇ ਗਿਆ ਵੀ ਜੇ ਤੇਰੇ 'ਚ ਦਮ ਆ ਬਾਹਰ ਆ ਜਾ ਅਤੇ ਗੱਡੀ ਦੇ ਵਿੱਚ ਗੱਡੀ ਮਾਰਨੀ ਆ। ਉਦੋਂ ਬਾਅਦ ਦੇ ਵਿੱਚ ਇਹ ਘਰੇ ਜਾ ਕੇ ਮੈਂ ਇਹਦੇ ਪਿੱਛੇ ਜਾਂਦਾ ਪਿਆ ਸੀ, ਇਹਨੇ ਜਾ ਕੇ ਜਾਂਦੇ ਨੇ ਹੀ ਡੰਡਾ ਚੱਕ ਲਿਆ। ਡੰਡਾ ਚੱਕ ਕੇ ਜਦੋਂ ਮੇਰੇ ਮਾਰਨ ਲੱਗਾ, ਫਿਰ ਆਪਣਾ ਹੀ ਮੈਂ ਬਚਾਅ ਕੀਤਾ। ਆਹ ਗੱਲ ਆ ਜੀ, ਆਹ ਬਾਤ ਆ। ਕੋਈ ਮੈਂ ਨੁਕਸਾਨ ਇਹਨਾਂ ਦਾ ਕੀਤਾ, ਜੋ ਇਹਦਾ ਨੁਕਸਾਨ ਹੋਇਆ ਇਹਨਾਂ ਨੇ ਆਪ ਸਾਰਾ ਕੁਛ ਆਪ ਭੰਨ ਕੇ ਜੋ ਵੀ ਇਹਨਾਂ ਨੇ ਲੈਣਾ ਦੇਣਾ ਕੀਤਾ ਸਾਰਾ ਇਹਨਾਂ ਨੇ ਆਪ ਕੀਤਾ। ਇਹਦੀ ਘਰ ਵਾਲੀ ਨੇ, ਰੇਖਾ ਨੇ, ਅਤੇ ਇੱਕ ਇਹਦੇ ਵਿੱਚ ਸ਼ੋਕ ਆ ਜਿਹੜਾ ਇੱਟਾਂ ਮਾਰਦਾ ਸੀ, ਇੱਕ ਸ਼ਾਮੂ ਆ ਅਤੇ ਬਾਕੀ ਇਹਨਾਂ ਦੀਆਂ ਕੁੜੀਆਂ ਜਿਹੜੀਆਂ ਬਕਵਾਸ ਕਰਦੀਆਂ ਸੀ ਵਿੱਚ। ਆਹ ਮਾਮਲਾ ਜੀ।
ਅਤੇ ਸਰ ਕੋਈ ਕੋਈ ਪੁਰਾਣੀ ਰੰਜਿਸ਼ ਹੈ ਜਾਂ?
ਕੋਈ ਪੁਰਾਣੀ ਰੰਜਿਸ਼ ਨਹੀਂ, ਇਹ ਜਾਣ ਕੇ ਇਹਨਾਂ ਨੇ ਆਪ ਬੇ ਦੋ ਜੀਆਂ ਦੀ ਇਹਨਾਂ ਦੀ ਲੜਾਈ ਸੀ, ਮੇਰੇ ਭਰਾ ਵਿੱਚ ਖੜਾ ਸੀਗਾ। ਮੇਰੇ ਮੇਰੇ ਭਰਾ ਦਾ ਨਾਂ ਜਾਨੀ ਹੈ।
ਤੁਹਾਡੇ ਭਰਾ ਦਾ ਨਾਂ ਕੀ ਹੈ?
ਇਹਨੇ ਥੱਪੜ ਮਾਰਿਆ ਮੇਰੇ ਭਰਾ ਦੇ ਅਤੇ ਉਦੋਂ ਬਾਅਦ 'ਚ ਆ ਕੇ ਮੇਰੇ ਘਰੇ ਆ ਕੇ ਧਮਕੀ ਦਿੱਤੀ ਇਹਨੇ, ਕਹਿੰਦਾ ਬਾਹਰ ਆ ਜਾ, ਇੱਕ ਪਿਓ ਦੀ ਔਲਾਦ ਆ ਅਤੇ ਗੱਡੀ ਦੇ ਵਿੱਚ ਗੱਡੀ ਮਾਰਨੀ ਹੈ।
ਅਤੇ ਕਿ ਕਿਹੜੇ ਮੁਹੱਲੇ 'ਚ ਰਹਿੰਦੇ ਆਪਾਂ?
ਛੱਜ ਕਲੋਨੀ।
ਛੱਜ ਕਲੋਨੀ।
ਹਾਂਜੀ।
ਅਤੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਕੰਪਲੇਂਟ ਕੀਤੀ ਤੁਸੀਂ?
ਨਹੀਂ ਜੀ, ਅਸੀਂ ਨਹੀਂ ਜੀ ਕੀਤੀ।
ਕੀਤੀ ਨਹੀਂ?
ਨਹੀਂ ਜੀ।
ਅਤੇ ਕਰ ਰਹੇ ਆ ਕਿ ਨਹੀਂ ਕਰ ਰਹੇ?
ਹਾਂਜੀ, ਕਰਦੇ ਹਾਂ ਜੀ, ਹੁਣ ਜਾਵਾਂਗੇ।